ਹਾਂਜੀ ਹੀਰੇ ਵੀਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰ, ਵਧੀਆ, ਕਿਰਪਾ ਜੀ, ਬਹੁਤ ਬਹੁਤ ਕਿਰਪਾ।
ਕਿਰਪਾ ਚਾਹੀਦੀ ਵੀਰ, ਵਧੀਆ ਚਾਹੀਦਾ ਵਾ।
ਹਾਂਜੀ।
ਹਾਂਜੀ, ਫਿਰ ਦਿਓ ਫਿਰ ਇਹ ਮੱਝ ਬਾਰੇ ਜਾਣਕਾਰੀ।
ਹਾਂਜੀ, ਤੀਜਾ ਸੂਆ ਸੂਈ ਹੈ ਵੀਰ ਜੀ, ਟੇਢੇ ਕੱਟ ਦੀ, ਬਾਡਰ ਏਰੀਆ ਤੋਂ ਲਈ ਆਪਾਂ।
ਅੱਛਾ ਜੀ। ਅੱਛਾ।
ਤੇ ਕੱਟਾ ਆ ਗਿਆ ਮਗਰ ਪਿਓਰ ਨੀਲੀ ਦਾ।
ਨਹੀਂ, ਕਟਾ ਤੇ ਪੂਰਾ ਘੈਂਟ ਆ, ਕਟਾ ਬਹੁਤ ਸੋਹਣਾ, ਕੋਈ ਸ਼ੱਕ ਨਹੀਂ ਕਟੇ 'ਚ।
ਹਾਂ, ਗੁਲਾਬੀ ਨੱਕ ਤੇ ਗੁਲਾਬੀ ਜ਼ਬਾਨ ਆ।
ਹੂੰ ਹੂੰ ਬਹੁਤ ਸੋਹਣਾ ਕਟਾ।
ਤੇ ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਅੱਛਾ।
ਤੇ 14 ਲੀਟਰ ਬੋਲਾ ਹੋਊਗਾ।
ਠੀਕ ਹੈ ਵੀਰ।
ਹਾਂ, 14 ਲੀਟਰ ਬੋਲਾ, ਟੇਢੇ ਕੱਟ ਦੀ ਆ।
ਨਹੀਂ, ਕੱਟ ਤੇ ਦੱਸਣ ਦੀ ਲੋੜ ਹੀ ਨਹੀਂ, ਐਡਾ ਸੋਹਣਾ ਕੱਟ ਹੈ ਮੱਝ ਦੇ।
ਤੇ ਦੁੱਧ 15 ਲੀਟਰ ਕੱਢਿਆ ਨੇ ਦੂਜੇ ਸੂਏ, ਤੇ 16 ਕਿਲੋ, 15 16 ਕਿਲੋ ਦੁੱਧ ਦਊਗੀ।
ਠੀਕ ਆ।
ਪਹਿਲੀ ਗੱਲ ਭਾਵੇਂ ਵਾਧੇ ਚੋਲੀ ਕੋਈ ਸਾਂਭ ਦੀ ਗੱਲ ਆ, ਵੱਡੀ ਆ ਝੋਟੀ।
ਹੂੰ।
ਹਾਂਜੀ ਹਾਂਜੀ, ਬਹੁਤ ਚੰਗੀ ਆ। ਵਿਰਲਾਂ ਦਾ ਥਣ ਵੇਖੋ, ਨਾੜਾਂ ਕੱਲੀਆਂ ਕੱਲੀਆਂ ਦੀਦੀਆਂ। ਹਾਂ, ਹੈ।
ਤੇ ਕੀ ਮੰਗ ਰੱਖਦੇ ਆਪਾਂ?
ਮੰਗ ਵੀਰ ਜੀ 1.25 ਮੰਗਦੇ ਆ ਤੇ ਇੱਕ ਬਾਈ ਦੀ ਦੇ ਦਾਂਗੇ, ਇੱਕ ਬਾਈ ਦੀ।
ਠੀਕ ਆ। ਇੱਕ ਇੱਕ ਪੱਚੀ ਮੰਗਿਆ ਤੇ ਇੱਕ ਬਾਈ ਦੀ ਛੱਡੋਗੇ।
ਹਾਂਜੀ ਹਾਂਜੀ, ਟੇਢੇ ਕੱਟ ਦੀ ਵੀਰ ਜੀ, ਬਿੱਲੀਆਂ ਅੱਖਾਂ, ਵੱਡੀ ਹੈ ਨੀਲੀ ਦੀ।
ਠੀਕ ਹੈ।
ਇਹ ਨਹੀਂ ਕਈ ਨੀਲੀ ਡੱਬੀਆਂ ਡੱਬੀ ਹੁੰਦੀ ਤੇ ਨੀਲੀ ਦੀ ਕਹਿ ਦੇਣਗੇ। ਤੇ ਸਿੰਗੀ ਵੇ ਤਾਂ ਨਿੱਕੀ ਹੈ, ਸ਼ੱਕ ਨਹੀਂ ਕੋਈ ਝੋਟੀ ਚ ਹੈਗਾ ਵੀਰ ਜੀ, ਬਹੁਤ ਚੰਗੀ ਆ।
ਹਾਂ। ਠੀਕ ਆ।
ਕਿਹੜਾ ਖੜੂਗਾ ਉਹ ਬਰੀਡ ਤਿਆਰ ਕਰ ਸਕਦਾ ਇਹ ਬਰੀਡ ਤੇ।
ਤੇ ਜਿਹੜਾ ਕੋਈ ਵੀਡੀਓ ਵੇਖ ਕੇ ਆਏ, ਕੋਈ ਮਾਨਤਾਨ?
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਵੀਰ ਜੀ, ਹੋਰ ਕਰ ਦਾਂਗੇ ਮਾਨਤਾਨ। ਤੇ ਪਤਲੀ ਚਮੜੀ ਦੀ, ਇੱਧਰ ਵੇਖੋ ਵੀਰ, ਸਿੰਗਲ ਹੱਡੀ ਦੀ ਆ।
ਠੀਕ ਆ। ਤੇ ਡੰਗਰ ਆਪਣਾ ਪਹੁੰਚਾ ਵੀ ਦਿੰਦੇ ਜੇ ਜਿੱਥੇ ਕੋਈ ਦੂਰੋਂ ਹੋਵੇ ਸਿੰਘ?
ਮੈਂ ਨਾ ਕੋਈ ਗੱਲ ਨਹੀਂ, ਆਨਲਾਈਨ ਕੋਈ ਆਖੂਗਾ, ਆਪਣੀ ਥਣਾਂ ਦੀ ਗਾਰੰਟੀ ਹੋਊਗੀ ਵੀਰ ਜੀ।
ਠੀਕ ਹੈ ਜੀ।
ਇਧਰ ਥਣਾਂ ਦੇ ਨਾੜਾਂ ਕੱਲੀਆਂ ਕੱਲੀਆਂ ਦੀਦੀਆਂ। ਹਲੇ ਟਾਈਮ 9:10 ਦਾ ਆ, 10 ਕੁ ਵਜੇ ਆ ਹਲੇ ਟਾਈਮ।
ਹੂੰ।
ਹਲੇ ਚੋਈ ਨੂੰ 6, 6:30 ਚੋਈ ਆ ਤੇ ਹਲੇ ਟਾਈਮ ਕੋਈ ਨਹੀਂ ਹੋਇਆ ਹਲੇ।
ਹਾਂਜੀ।
ਹਾਂ, ਸ਼ਾਮਾਂ ਨੂੰ ਪੂਰੀ ਬਣ ਜਾਂਦੀ ਥੱਲਿਓਂ।
ਠੀਕ। ਠੀਕ ਹੈ ਜੀ।
ਤੇ ਠੰਡੀ ਵੀਰ ਜੀ, ਉਤਰਾ ਇਹ ਨਹੀਂ ਆ ਕਈ ਮਾਰੀ ਜਾਂਦੀਆਂ ਛਾਲਾਂ ਤੇ ਵੇਖ ਲਓ ਕਿ ਗਾਵਾਂ ਪਤਾ ਲੱਗਦਾ ਨਹੀਂ ਝੋਟੀ ਦਾ। ਇਹ ਬਰੀਡ ਤੇ ਕੰਮ ਕੋਈ ਕਰ ਸਕਦਾ ਇਤੋਂ। <laughs>
ਨਹੀਂ, ਇਹ ਤੇ ਗੱਲ ਤੇਰੀ ਹੀਰਿਆ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਜੀ ਜੀ ਆਇਆਂ ਨੂੰ ਵੀਰ ਜੀ, ਕੋਈ ਰਾਤ ਰਹਿਣਾ ਚਾਹੁੰਦਾ ਰਾਤ ਰਵੇ ਆਪਣੇ ਨਾਲ।
ਚਲੋ ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਹੀਰੇ ਕੋਲ ਪ੍ਰਬੰਧ ਸਾਰਾ ਵਾ, ਜੇ ਕੋਈ ਦੂਰੋਂ ਆਉਂਦਾ ਵੀਰ ਰਾਤ ਵੀ ਰਹਿ ਸਕਦਾ ਵਾ।
ਹਾਂਜੀ ਹਾਂਜੀ, ਮੈਂ ਨਾ ਦੋ ਡੰਗ ਆਪਾਂ 14 ਕਿਲੋ ਬੋਲਾ ਕੇ 14 ਕਿਲੋ ਤੋਂ ਵੱਧ ਹੋਊਗਾ।
ਠੀਕ ਹੈ ਜੀ।
ਹਾਂ, ਕਹਿਣ ਦੀ ਗੱਲ ਨਹੀਂ ਆ।